ਅੰਮ੍ਰਿਤਸਰ ਦੇ ਤਰਨਤਾਰਨ ਰੋਡ ਦੇ ਕੋਟ ਮੀਤਸਿੰਘ ਇਲਾਕੇ ਵਿੱਚ ਇੱਕ ਸ਼ੈਲਰ ਵਿੱਚ ਅੱਗ ਲੱਗਣ ਦੀ ਘਟਨਾ ਵਾਪਰੀ। ਅੱਗ ਇੰਨੀ ਭਿਆਨਕ ਸੀ ਕਿ ਸ਼ੈਲਰ ਦੇ ਅੰਦਰ ਪਿਆ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ। ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਸ਼ੈਲਰ ਅੰਦਰ ਅਚਾਨਕ ਹੀ ਅੱਗ ਲੱਗ ਗਈ ਅਤੇ ਇੱਕਦਮ ਅੱਗ ਬਹੁਤ ਜ਼ਿਆਦਾ ਫੈਲ ਗਈ, ਜਿਸ ਨਾਲ ਸ਼ੈਲਰ ਦੇ ਅੰਦਰ ਪਿਆ ਸਮਾਨ ਅੱਗ ਦੀ ਚਪੇਟ ਵਿੱਚ ਆ ਗਿਆ। ਉਹਨਾਂ ਕਿਹਾ ਕਿ ਉਹਨਾਂ ਤੁਰੰਤ ਸ਼ੈਲਰ ਮਾਲਕਾਂ ਨੂੰ ਅਤੇ ਫਾਇਰ ਬ੍ਰਿਗੇਡ ਨੂੰ ਇਸ ਬਾਰੇ ਸੂਚਨਾ ਦਿੱਤੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪੁੱਜੀਆਂ ਅਤੇ ਕਰਮਚਾਰੀਆਂ ਨੇ ਬੜੀ ਮੁਸ਼ੱਕਤ ਨਾਲ ਇਸ ਅੱਗ ਤੇ ਕਾਬੂ ਪਾਇਆ। ਮਿਲੀ ਜਾਣਕਾਰੀ ਮੁਤਾਬਕ ਇਸ ਅੱਗ ਨਾਲ ਸ਼ੈਲਰ ਦਾ ਲਗਭਗ ਢਾਈ ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ, ਪਰ ਕਿਸੇ ਜਾਨੀ ਨੁਕਸਾਨ ਦਾ ਬਚਾਅ ਰਿਹਾ। ਮੌਕੇ ਤੇ ਪੁੱਜੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੇ ਉਹ ਤੁਰੰਤ ਘਟਨਾ ਵਾਲੀ ਥਾਂ ਤੇ ਪੁੱਜੇ ਅਤੇ ਅੱਠ ਗੱਡੀਆਂ ਦਾ ਇਸਤੇਮਾਲ ਕਰ ਇਸ ਅੱਗ ਤੇ ਕਾਬੂ ਪਾਇਆ ਗਿਆ ਹੈ।
ਇਹ ਆਪਣਾ ਤਰਨਤਾਰਨ ਰੋਡ, ਅ, ਕੋਟਮੇ ਸਿੰਘ ਪੰਜਾਬੀ ਬਾਗ। ਭਾਈ, ਆਪਣਾ ਜਿਹੜਾ ਪਾਊਡਰ, ਚੌਲਾਂ ਦਾ ਪਾਊਡਰ ਹੁੰਦਾ ਜਿਹੜਾ, ਉਹਦਾ ਗੋਡਾਊਨ ਹੈ।
ਤਾਂ ਕਿਸ ਤਰੀਕੇ ਨਾਲ ਅੱਗ ਲੱਗੀ ਹੈ?
ਇਹ ਅੱਗ ਭਾਜੀ ਪਿੱਛੋਂ ਧੁਖਦੀ ਆਈ ਆ। ਮਾੜਾ ਜਿਹਾ ਪਹਿਲਾਂ ਧੂੰਆਂ ਨਿਕਲਿਆ, ਧੂੰਆਂ ਨਿਕਲਦਾ ਨਿਕਲਦਾ ਮਤਲਬ ਵੇਖਦਾ ਵੇਖਦਾ ਹੀ ਅੱਗ ਫੜ ਲਈ ਇਹਨਾਂ ਨੇ।
ਕਿੰਨੇ ਚਿਰ ਤੋਂ ਲੱਗੀ ਹੋਈ ਆ?
ਭਾਈ, ਮੇਰੇ ਹਿਸਾਬ ਨਾਲ ਮੈਨੂੰ ਫੋਨ ਘਰੋਂ ਆਇਆ ਜੀ, ਮੈਂ ਡਿਊਟੀ ਤੇ ਸੀ ਤੇ ਮੈਨੂੰ ਫੋਨ ਆਇਆ ਨੂੰ ਡੇਢ ਦੋ ਘੰਟੇ ਹੋ ਗਏ ਨੇ।
ਤਾਂ ਤੁਸੀਂ ਇੱਥੇ ਕੰਮ ਕਰਦੇ ਜੇ?
ਮੈਂ ਕੰਮ ਭਾਈ ਮੈਂ ਆਪਣਾ ਕਬਾੜ ਦਾ ਕਰਦਾ ਵਾਂ। ਮੈਂ ਕਰਦਾ ਅਨਗੜ ਕੰਮ। ਮੇਰੀ ਮਿਸਿਸ ਨੇ ਮੈਨੂੰ ਫੋਨ ਕੀਤਾ ਵੀ ਅੱਗ ਲੱਗ ਗਈ, ਬਾਬੂ ਨੂੰ ਫੋਨ ਕਰੋ।
ਤੁਹਾਡੀ ਰਿਹਾਇਸ਼ ਫੈਕਟਰੀ 'ਚ ਹੀ ਹੈ?
ਹਾਂਜੀ, ਫੈਕਟਰੀ 'ਚ।
ਤਾਂ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ?
ਭਾਈ, ਕਾਫੀ ਨੁਕਸਾਨ ਹੋ ਗਿਆ।
ਤਾਂ ਕਿੰਨੀਆਂ ਗੱਡੀਆਂ ਜਿਹੜੀਆਂ ਪਹੁੰਚ ਗਈਆਂ ਮੌਕੇ ਤੇ?
ਇਹ ਮੇਰੇ ਹਿਸਾਬ ਨਾਲ ਮੌਕੇ ਤੇ ਭਾਈ ਅੱਠਵੀਂ ਗੱਡੀ ਆ ਗਈ ਹੈ ਸਾਡੇ ਕੋਲ।
ਤਾਂ ਕਿੰਨਾ ਕੁ ਮਤਲਬ ਨੁਕਸਾਨ ਕਿੰਨਾ ਕੁ ਹੋ ਗਿਆ?
ਤੇ ਭਾਈ, ਨੁਕਸਾਨ ਤੇ ਘੱਟੋ ਘੱਟ ਦੋ ਢਾਈ ਕਰੋੜ ਰੁਪਏ ਦਾ। ਤੇ ਜਾਨੀ ਨੁਕਸਾਨ ਨਹੀਂ ਭਾਜੀ ਕੋਈ ਵੀ ਹੋਇਆ। ਹਾਂਜੀ, ਮਾਲੀ ਨੁਕਸਾਨ ਹੋਇਆ। ਉਹ ਸ਼ਟਰ ਬੰਦ ਸੀ, ਉਹਦੇ ਕਾਰਨ ਜਿਹੜਾ ਸ਼ਟਰ ਬੰਦ ਹੋਣ ਦੇ ਕਾਰਨ ਜ਼ਿਆਦਾ ਨੁਕਸਾਨ ਹੋ ਚੁੱਕਿਆ।
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ। ਚਾਰ ਵੱਜ ਕੇ ਪੈਂਤੀ ਮਿੰਟ ਤੇ ਸਾਨੂੰ ਇਤਲਾਹ ਮਿਲੀ, ਤਰਨਤਾਰਨ ਰੋਡ ਤੇ ਇਹ ਸ਼ੈਲਰ ਹੈਗਾ, ਉੱਥੇ ਅੱਗ ਲੱਗੀ ਹੈ। ਉੱਥੋਂ ਗੱਡੀਆਂ ਅਸੀਂ ਭੇਜਤੀਆਂ ਤੁਰੰਤ, ਅਹ, ਆਪਣੀਆਂ ਚਾਰ ਪੰਜ ਗੱਡੀਆਂ ਤੁਰੰਤ ਆਣ ਕੇ ਕੰਮ ਕਰਨ ਡੀਆਂ ਜੀ। ਖੰਨਾ ਪੇਪਰ ਮਿਲ ਤੋਂ, ਤਰਨਤਾਰਨ ਤੋਂ ਵੀ ਆਈਆਂ ਆਪਣੀਆਂ ਪੰਜ ਗੱਡੀਆਂ, ਆਪਣੇ ਕੰਮ ਕਰ। ਸ਼ੈਲਰ ਹੈਗਾ ਜੀ, ਕੋਈ ਫਾਕੇ ਨਾਲ ਸਟੋਰ ਕੀਤੀ ਹੋਈ ਹੈ। ਅੱਗ ਅੰਡਰ ਕੰਟਰੋਲ ਹੀ ਹੈ ਜੀ, ਬਸ ਥੋੜਾ ਜੇਸੀਬੀ ਮੰਗਾਈ ਹੈ, ਹੁਣੇ ਹੀ ਕੰਟਰੋਲ ਹੋ ਜਾਏਗੀ, ਅੱਧੇ ਘੰਟੇ ਘੰਟੇ ਦਾ ਕੰਮ ਹੈ। ਗੱਡੀਆਂ ਪੰਜ ਛੇ ਮੌਕੇ ਤੇ ਕੰਮ ਕਰ ਰਹੀਆਂ ਜੀ ਅਸਲ।
ਸਰ, ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗ ਪਾਇਆ?
ਕਾਰਨ ਤੇ ਜੇ ਦੇਖੋ, ਪਿੱਛੇ ਫਾਇਰ ਬੁਝਾ ਰਹੇ ਆ ਜੀ ਫਾਇਰ ਫਾਈਟਰ, ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਨਾਲ ਦੀਆਂ ਬਿਲਡਿੰਗਾਂ ਨੂੰ ਵੀ ਕੋਈ ਨੁਕਸਾਨ ਹੈ ਜੀ?
ਕੋਈ ਨੁਕਸਾਨ ਨਹੀਂ, ਨਾਲ ਦੀਆਂ ਬਿਲਡਿੰਗਾਂ ਸਾਰੀਆਂ ਕਵਰ ਕਰਕੇ ਰੱਖੀਆਂ। ਇੱਕ ਅ, ਉੱਤੇ ਟੀਮ ਕੰਮ ਕਰ ਰਹੀ ਹੈ ਨਾਲ ਦੀ ਬਿਲਡਿੰਗ ਦੇ, ਅੱਗ ਵਧਣ ਤੋਂ ਰੋਕ ਰਹੀ ਹੈ ਜੀ।